ये भाई किसकी गलती से गिरा है?
ਮੇਰਾ ਮਕਾਨ ਢਾਤਾ ਇੱਧਰ।
चलो चलो फटाफट लो, पहले उसे हटवाओ। भैया मेरे को नहीं पता, मैं तो अभी तुरंत पहुंचा हूँ।
नहीं, आपके बुलडोजर खड़े हैं वहां पे।
ਮੈਂ ਇੱਥੇ ਸੁੱਤਾ ਪਿਆ ਸੀ, ਪਤਾ ਨਹੀਂ ਕੀ ਹੋ ਗਿਆ, ਇੱਕਦਮ ਹੀ ਲੈਂਟਰ ਸਾਰਾ ਡਿੱਗ ਗਿਆ ਵਾ।
ਹੋ ਕੀ ਰਿਹਾ ਸੀ ਬਾਹਰ ਤੁਹਾਡੇ ਘਰ ਦੇ ਅੱਗੇ, ਕੀ ਗੱਲ ਚੱਲ ਰਿਹਾ ਸੀ?
ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਉਸ ਸਮੇਂ ਹਾਹਾਕਾਰ ਮਚ ਉੱਠੀ ਜਦੋਂ ਚੰਗੇ ਭਲੇ ਖੜੇ ਘਰ ਦੇਖਦੇ ਦੇਖਦੇ ਢੇਰ ਹੋ ਗਏ। ਦਰਅਸਲ ਲੁਧਿਆਣਾ ਤੋਂ ਧੂਰੀ ਰੇਲਵੇ ਲਾਈਨ ਨੂੰ ਡਬਲ ਕਰਨ ਦਾ ਕੰਮ ਚੱਲ ਰਿਹਾ ਸੀ, ਜਿਸ ਦੇ ਚਲਦਿਆਂ ਠੇਕੇਦਾਰਾਂ ਵੱਲੋਂ ਲੋਕਾਂ ਦੇ ਘਰਾਂ ਦੇ ਨਾਲ-ਨਾਲ ਕੰਧਾਂ ਬਣਾਉਣ ਲਈ ਕੰਮ ਕੀਤਾ ਜਾ ਰਿਹਾ ਸੀ, ਤਾਂ ਇਸੇ ਦੌਰਾਨ ਹੀ ਬਲਡੋਜ਼ਰ ਘਰਾਂ ਦੀ ਕੰਧਾਂ ਨਾਲ ਲੱਗ ਜਾਂਦਾ ਹੈ, ਜਿਸ ਦੌਰਾਨ ਪੂਰਾ ਘਰ ਮਿੰਟਾਂ ਸਕਿੰਟਾਂ ਵਿੱਚ ਢੇਰ ਹੋ ਗਿਆ। ਘਰ ਦਾ ਸਾਰਾ ਸਮਾਨ ਮਲਬੇ ਹੇਠਾਂ ਦਬ ਗਿਆ, ਜੋ ਕਿ ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਸੇ ਦੌਰਾਨ ਹੀ ਇੱਕ ਬੇਜ਼ੁਬਾਨ ਦੀ ਮਲਬੇ ਹੇਠਾਂ ਆਉਣ ਕਾਰਨ ਮੌਤ ਵੀ ਹੋ ਗਈ ਹੈ ਤੇ ਘਰ ਦੇ ਮਾਲਕ ਰੋਹਤਾਜ ਨੇ ਦੱਸਿਆ ਕਿ ਉਸ ਦਾ ਪਰਿਵਾਰ ਵਾਲ-ਵਾਲ ਬਚਿਆ ਤੇ ਇੱਕ ਬੱਚੇ ਨੂੰ ਮੁਹੱਲਾ ਵਾਸੀਆਂ ਦੀ ਮਦਦ ਦੇ ਨਾਲ ਬਾਹਰ ਕੱਢ ਲਿਆ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਰੋਹਤਾਜ ਨੇ ਦੱਸਿਆ ਕਿ ਠੇਕੇਦਾਰ ਦੀ ਅਣਗਹਿਲੀ ਦੇ ਕਾਰਨ ਪੂਰਾ ਘਰ ਮਿੰਟਾਂ ਸਕਿੰਟਾਂ 'ਚ ਚਕਨਾਚੂਰ ਹੋ ਗਿਆ।
ਮੇਰਾ ਦੋਤਾ।
ਹਾਂ, ਕੀ ਨਾਮ ਆ ਵੀ ਤੁਹਾਡਾ?
ਵੰਸ।
ਵੰਸ।
ਕੀ ਹੋਇਆ ਸੀ?
ਮੈਂ ਇੱਥੇ ਸੁੱਤਾ ਪਿਆ ਸੀ, ਪਤਾ ਨਹੀਂ ਕੀ ਹੋ ਗਿਆ, ਇੱਕਦਮ ਹੀ ਲੈਂਟਰ ਸਾਰਾ ਡਿੱਗ ਗਿਆ ਵਾ। ਮੈਂ ਇੰਨਾ ਜਿਹਾ ਥੋੜਾ ਜਿਹਾ ਉੱਤੇ ਕੰਧ ਦੇ ਬਰਾਬਰ 'ਚ ਇੰਨੀ ਜਗ੍ਹਾ ਸੀ ਬਚੀ, ਮੈਂ ਇੱਦਾਂ ਹੱਥ ਹਿਲਾਇਆ ਤਾਂ ਕਰਕੇ ਇਹਨਾਂ ਨੇ ਦੇਖਿਆ ਵੀ ਅੰਦਰ ਕੋਈ ਆ।
ਮੈਂ ਜਾ ਕੇ ਕੱਢਿਆ ਇਹਨੂੰ, ਲੇਬਰ ਸਾਰੀ ਭੱਜ ਗਈ ਮੌਕੇ ਤੇ।
ਹੂੰ ਹੂੰ
ਤਾਂ ਜਾ ਕੇ ਇਹਨਾਂ ਨੇ ਦੇਖਿਆ ਵੀ ਅੰਦਰ ਕੋਈ ਆ, ਤਾਂ ਜਾ ਕੇ ਇਹਨਾਂ ਨੇ ਮੈਨੂੰ ਕੱਢਿਆ ਵਾ। ਮੈਂ ਉੱਥੇ ਅੰਦਰ ਹੀ ਫਸ ਗਿਆ ਸੀ।
ਹੂੰ ਕਿਵੇਂ ਮਤਲਬ ਕੀ ਕੀ ਹੋ ਕੀ ਰਿਹਾ ਸੀ ਬਾਹਰ ਤੁਹਾਡੇ ਘਰ ਦੇ ਅੱਗੇ, ਕੀ ਗੱਲ ਚੱਲ ਰਿਹਾ ਸੀ?
ਆਏ ਕੰਮ ਚੱਲ ਰਿਹਾ ਸੀ ਰੇਲਵੇ ਦਾ।
ਉਹ ਦੇਖੋ ਕਿਵੇਂ ਭੱਜ ਰਹੇ ਨੇ ਬੰਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਰੋਹਤਾਸ ਕੁਮਾਰ ਨਾਮ ਹੈ ਜੀ।
ਕੀ ਹੋਇਆ?
ਮੇਰਾ ਘਰ, ਮੈਂ ਤੇ ਮੇਰੀ ਨੂੰਹ ਦਾ ਹੋਇਆ ਕੈਂਸਰ, ਮੈਂ ਤਾਂ ਉਹਦੇ 'ਚ ਇਲਾਜ 'ਚ ਲੱਗਿਆ ਹੋਇਆ ਸੀਗਾ ਤੇ ਇਹਨਾਂ ਨੇ ਪਿੱਛੇ ਤਿੰਨ ਮੰਜ਼ਲ ਮੇਰਾ ਮਕਾਨ ਬਣਿਆ ਹੋਇਆ ਸੀ, ਉਹ 'ਚ ਦੋ ਫਰਿੱਜ ਸੀਗੇ, ਦੋ ਏਸੀ ਲੱਗੇ ਹੋਏ ਸੀਗੇ, ਤਾਂ ਸਾਰੇ ਵਿੱਚ ਹੀ ਦੱਬੇ ਹੋਏ ਆ।
ਹੂੰ
ਇੱਕ ਮੇਰਾ ਬੱਚਾ, ਮੇਰਾ ਦੋਤਾ ਸੀਗਾ, ਉਹ ਬਚ ਗਿਆ, ਮਸਾਂ ਹੀ ਬੱਚਾ ਕੱਢਿਆ ਇਹਨਾਂ ਨੇ ਮੁਹੱਲੇ ਵਾਲੇ ਨੇ। ਮੈਂ ਤਾਂ ਹੁਣ ਆਇਆ, ਮੇਰੇ ਮਕਾਨ ਡਿੱਗੇ ਹੋਏ ਸੀਗੇ, ਮੈਨੂੰ ਤਾਂ ਪਤਾ ਹੀ ਕੁਝ ਨਹੀਂ ਸੀਗਾ ਇੱਥੇ ਦਾ। ਇਹਨਾਂ ਨੇ ਮੂੰਹ ਮਾਰਾ ਬਲਡੋਜ਼ਰ ਦਾ, ਪਿੱਛੇ ਕੰਧ ਕਿੱਥੇ ਆ ਰਹੀ ਹੈ, ਇਹ ਕੰਧ ਕਿੱਥੇ ਕਰ ਕੀਤੀ।
ਹੂੰ
ਹਾਂ, ਇਹਨਾਂ ਨੇ ਸਾਡੇ ਮਕਾਨ ਢਾਤੇ, ਤਿੰਨ ਮੰਜ਼ਿਲ ਮਕਾਨ ਬਣੇ ਹੋਏ ਸੀ ਮੇਰੇ ਤੋਂ। ਹੁਣ ਸਾਰੇ ਭੱਜ ਗਏ, ਲੇਬਰ ਵੀ ਭੱਜ ਗਈ, ਸਾਰਾ ਕੁਝ ਭੱਜ ਗਿਆ ਇੱਥੇ।
ਨਹੀਂ, ਇਹ ਜਿਹੜਾ ਕੰਮ ਚੱਲ ਰਿਹਾ ਸੀ ਕਿਸ ਚੀਜ਼ ਦਾ ਕੰਮ ਚੱਲ ਰਿਹਾ ਸੀ?
ਇਹ ਰੇਲਵੇ ਦਾ, ਇਹ ਰੇਲਵੇ ਵਾਲੇ ਕੰਮ ਕਰ ਰਹੇ ਸੀਗੇ।
ਯਾਰ ਤੁਹਾਨੂੰ ਪੁੱਛਿਆ।
ਬਾਕੀ ਇਹਨਾਂ ਨੇ 4 ਫੁੱਟ ਛੱਡ ਕੇ ਕੰਧ ਕਰਨੀ ਸੀਗੀ ਆਪਣੀ।
ਹੂੰ
ਇਹ 4 ਫੁੱਟ ਛੱਡਣ ਦੀ ਬਜਾਏ ਇਹਨਾਂ ਨੇ ਮੂੰਹ ਉਧਰ ਮਾਰਿਆ ਪਰਲੇ ਪਾਸੇ।
ਤੁਸੀਂ ਦੇਖ ਸਕਦੇ ਹੋ ਉੱਥੇ।
ਹੂੰ
ਹਾਂ, ਦੇਖ ਸਕਦੇ ਤੁਸੀਂ ਵੀ, ਨਾਲੇ ਮੌਕਾ ਵੀ ਦੇ ਸਕਦੇ, ਮੌਕਾ ਬਿਲਕੁਲ ਜਨੂਨ ਆ।
ਹੂੰ ਕੀ ਕੀ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਤਾਂ ਮੇਰਾ 15-16 ਲੱਖ ਦਾ ਨੁਕਸਾਨ ਆ ਮੇਰਾ।
ਹੂੰ ਹੂੰ
15-16 ਲੱਖ ਦਾ ਮੇਰੇ ਏਸੀ ਵੀ ਹੈਗੇ, ਮੇਰੇ ਵਿੱਚ ਹੀ ਦੱਬੇ ਹੋਏ ਸਾਰਾ ਕੁਝ
ਹੂੰ
ਸਮਾਨ ਵੀ ਹੈ ਸਾਡਾ।
ਸਮਾਨ ਸਾਰਾ ਵਿੱਚ ਹੀ ਦੱਬਿਆ ਹੋਇਆ। ਇੱਕ ਮੈਂ ਬੈਂਕ 'ਚ ਲੱਗਿਆ ਜੀ, ਬੈਂਕ ਮੁਲਾਜ਼ਮ ਆ, SBI 'ਚ ਲੱਗਿਆ ਮੈਂ।
ਕਾਹਦਾ ਕੰਮ ਕਰਦੇ ਹੋ ਤੁਸੀਂ? ਹਾਂ। ਹਾਂ।
ਤਾਂ ਮੇਰੀ ਰਿਹਾਇਸ਼ ਇੱਥੇ ਹੀ ਹੈ, ਮੇਰੇ ਡੰਗਰ ਪਸ਼ੂ ਸਾਰੇ ਇੱਥੇ ਹੀ ਸੀ।
ਡੰਗਰ ਪਾਸੇ ਤੋਂ ਪਰਲੇ ਪਾਸੇ ਬੰਨੇ ਹੋਏ ਆ। ਬਾਕੀ ਇੱਥੇ ਮੇਰਾ ਦੋਹਤਾ ਸੁੱਤਾ ਹੋਇਆ ਸੀਗਾ। ਜਦੋਂ ਮਕਾਨ ਡਿੱਗਿਆ, ਇਹ ਕੰਧ ਦੇ ਨਾਲ ਲੱਗਿਆ। ਮੈਂ ਆਇਆ ਹੁਣ ਹੀ ਆਇਆ, ਮੈਂ 10 ਮਿੰਟ ਪਹਿਲਾਂ ਹੀ ਆਇਆ।
ਨਹੀਂ, ਇਹਦੇ ਬਾਰੇ ਤੁਸੀਂ ਰੇਲਵੇ ਪੁਲਿਸ ਨੂੰ ਸ਼ਿਕਾਇਤ ਕੀਤੀ?
ਮੈਂ ਕੁਝ ਨਹੀਂ ਕੀਤਾ ਜੀ ਅਜੇ, ਹੁਣ ਹੀ ਆਇਆ। ਮੈਂ ਹੁਣ ਹੀ ਆਇਆ ਨਾ, ਰੇਲਵੇ ਪੁਲਿਸ ਨੂੰ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਮੈਂ। ਤੇ ਇੱਕ ਹੋਰ ਮੇਰਾ ਪੜੋਸੀ ਆ, ਨਾਲ ਨਾਲ ਦਾ ਗੁਆਂਢੀ ਆ ਅਮਨ, ਇਹਦੇ ਮਕਾਨ ਵੀ ਢੇ ਹੋਇਆ, ਇਹਦਾ ਵੀ ਸਾਰਾ ਕੁਝ।
ਮਕਾਨ ਵੀ ਢੇ ਹੋਏ ਭਾਈ, ਸਾਡਾ ਨੁਕਸਾਨ ਬਹੁਤ ਹੋਇਆ ਵਾ। ਏਸੀ ਵੀ ਲੱਗੇ ਹੋਏ ਸੀ, ਕੂਲਰ ਵੀ।
ਇਹਨਾਂ ਦਾ ਤਿੰਨ ਮੰਜ਼ਲ ਘਰ, ਜਿਹਦੇ ਵਿੱਚ ਇੱਕ ਕੁੱਤਾ ਹੀ ਮਰ ਗਿਆ, ਇੱਕ ਬੱਚਾ ਬੜੀ ਮਸਾ ਪਬਲਿਕ ਨੇ, ਜਨਤਾ ਨੇ ਉੱਥੋਂ ਕੱਢਿਆ, ਉਹਦੀ ਜਾਨ ਬਚੀ ਆ। ਜਿਹੜਾ ਇਹਨਾਂ ਦਾ ਠੇਕੇਦਾਰ ਆ, ਉਹ ਕਹਿੰਦਾ ਵੀ ਭਾਈ ਕੋਈ ਬੰਦਾ ਤਾਂ ਮਰਿਆ ਨਹੀਂ, ਵੀ ਜੇ ਬੰਦਾ ਮਰ ਜਾਂਦਾ ਅਸੀਂ ਕਹਿੰਦੇ ਵੀ ਉਸ ਠੇਕੇਦਾਰ ਦੇ ਪਰਚਾ ਹੋਣਾ ਚਾਹੀਦਾ।
ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਠੇਕੇਦਾਰ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਹੀ ਪੱਤਰਕਾਰਾਂ ਨੇ ਕੰਪਨੀ ਦੇ ਇੱਕ ਚੌਧਰੀ ਨਾਮ ਦੇ ਵਰਕਰ ਨੂੰ ਜਦੋਂ ਸਵਾਲ ਪੁੱਛੇ ਤਾਂ ਉਸਨੇ ਸਾਰਾ ਭਾਂਡਾ ਕੰਪਨੀ ਦੇ ਸਿਰ ਤੇ ਭੰਨ ਦਿੱਤਾ।
उनकी LCD ਸੀ, ਐਸੀ ਉਸੀ ਸਾਰਾ बेचारे।
तो नुकसान इन्हों का दिया
हाँ, वो दिया जाएगा।
दिया जाएगा।
दिया जाएगा।
ठीक है।
ठीक।
बच्चा उसके अंदर आ गया।
पहले उसे
उधर फिर रहे हैं।
चलो चलो, फटाफट रहो, पहले उसे हटवाओ, चलो।
ये भाई किसकी गलती से गिरा है?
भैया, मेरे को नहीं पता, मैं तो अभी तुरंत पहुंचा हूँ।
नहीं, आपके बुलडोजर खड़े हैं वहाँ पे, जो सामान उतारने वाले ये कर रहे हैं और एक बच्चा भी दब गया था।
भैया, अंदर फैमिली है, गर्मी का सीजन है,
2 मिनट दीजिए, अभी पहले हटा ले उसको।
नहीं, बच्चा भी दब गया, पता है आपको?
तो आप आप ठेकेदार के कितने मकान गिर गए हैं, इतना तो बता।
आपका यह ठेका है?
हमारा ठेका नहीं भैया, कंपनी का ठेका है।
कंपनी कौन सी कंपनी है?
जीपीटीजीसी।
तो आप एम्प्लॉइज हो यार? ਸਾਨੂੰ ਗੱਲ ਕਰ ਲੈਂਦੇ यार।
हाँ जी भैया।
आप एम्प्लॉइज हो?
हाँ जी।
तो सर, आपका नाम क्या है?
मेरा अनीश चौधरी नाम है।
तो ये कौन सी जगह पे काम चल रहा है ये सारा?
दाना मंडी।
हाँ।
तो अच्छा, जो नुकसान हुआ है, लगभग कितने नुकसान हो गया?
भैया, जो भी नुकसान है, एक बार सामने वाले आदमी को बुला के सब भरपाई की जाएगी, ऐसा कोई बात नहीं है।
और मकान बना के दिए जाएंगे इनको?
प्रॉपर जब भरपाई की जा रही है तो मकान तो बना के दिए जाएंगे। एक बार उनसे बुला लो, एक बार बात कर लेते हैं।
ठीक है। ठीक है।
ओके।
ਪਹੁੰਚੇ ਹੋ ਤੁਸੀਂ ਇਸ ਘਟਨਾ ਦੇ, ਕੀ ਹੋਇਆ ਸੀ?
ਮੋਬਾਈਲ ਪਿੱਛੇ ਕਰ ਥੋੜਾ।
ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕੋਈ ਇੱਥੇ ਵਰਕ ਚੱਲ ਰਿਹਾ ਹੈ ਤੇ ਉਹਦੇ ਨਾਲ ਮਕਾਨ ਇੱਕ ਦੋ ਗਿਰ ਗਏ ਨੇ ਤੇ ਉਹ ਦੇਖਣ ਆਏ ਸੀ ਮੌਕੇ ਤੇ। ਬਾਕੀ ਫੈਕਟ ਵੈਰੀਫਾਈ ਕਰ ਰਹੇ ਆ।
ਮੈਡਮ, ਇਹ ਕਿਹੜੀ ਕਲੋਨੀ ਸੀ? ਕੀ ਰੇਲਵੇ ਦਾ ਕੰਮ ਚੱਲ ਰਿਹਾ ਸੀ ਇੱਥੇ ਕੋਈ?
ਰੇਲਵੇ ਵਾਲਿਆਂ ਦਾ ਸੀ ਕੋਈ ਵਰਕ ਚੱਲ ਰਿਹਾ।
ਅੱਛਾ, ਕਿੰਨੇ ਮਕਾਨ ਗਿਰ ਗਏ ਮੈਮ?
ਇੱਕ ਅੱਧਾ ਹੀ ਮਕਾਨ ਆ ਇੱਥੇ ਗਿਰਿਆ ਹੋਇਆ, ਬਾਕੀ ਅਜੇ ਦੇਖ ਰਹੇ।
ਕੋਈ ਜਾਨੀ ਮਾਨੀ ਨੁਕਸਾਨ ਦਾ ਪਤਾ ਲੱਗਿਆ ਜੀ ਕੁਛ?
ਨਹੀਂ, ਕੁਛ ਨਹੀਂ ਕੋਈ ਇੱਦਾਂ ਦਾ ਇਸ਼ੂ
ਇੱਕ ਕਹਿੰਦੇ ਡੋਗੀ ਵੀ ਮਰ ਗਿਆ ਔਰ ਇੱਕ ਬੱਚਾ ਵੀ ਥੱਲੇ ਆ ਗਿਆ ਸੀ।
ਕੋਈ ਅਜੇ। ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਹੋਊਗਾ, ਕੀ ਇਫੈਕਟ ਕੀ ਹੈ ਇਹਨਾਂ ਦਾ, ਕਿਹੜੇ ਜਗ੍ਹਾ ਤੇ ਆ।
ਅਗਰ ਮੈਡਮ ਕਿਸੇ ਦੀ ਕੋਈ ਗਲਤੀ ਹੋਈ, ਉਹਦੇ ਤੇ ਬਣਦੀ ਕਾਰਵਾਈ?
ਉੱਤੇ ਬੰਦੀ।
ਕੋਈ ਨਹੀਂ, ਉਹ ਜੋ ਵੀ ਹੋਏਗਾ ਉਹ ਬਣਦੀ ਕਾਰਵਾਈ।
ਕਿਹੜੇ ਥਾਣੇ ਦਾ ਮਾਮਲਾ ਮੈਮ ਇਹ?
ਇਹ ਸ਼ਿਮਲਾਪੁਰੀ ਥਾਣਾ,
ਠੀਕ ਹੈ ਮੈਮ, ਤੁਹਾਡਾ ਪੂਰਾ ਨਾਮ ਕੀ ਹੈ?
Sub inspector Harpreet.
ਦੂਜੇ ਪਾਸੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਹਾ ਕਿ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਖੈਰ, ਇਸ ਮੌਕੇ ਘਰ ਦੇ ਪੀੜਤ ਮਾਲਕ ਨੇ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਬਿੱਟੂ ਇਹਨਾਂ ਲੋਕਾਂ ਦੀ ਸਾਰ ਲੈਣਗੇ, ਕਿ ਇਹਨਾਂ ਲੋਕਾਂ ਨੂੰ ਘਰ ਬਣਾਉਣ ਲਈ ਪੈਸੇ ਮੁਹੱਈਆ ਕਰਵਾਏ ਜਾਣਗੇ ਜਾਂ ਫਿਰ ਇਸ ਮਾਮਲੇ ਨੂੰ ਐਵੇਂ ਹੀ ਦਬਾ ਦਿੱਤਾ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।